ਰਾਣਾ ਸੋਢੀ ਵਾਪਸ ਜਾਓ, ਰਾਣਾ ਸੋਢੀ ਵਾਪਸ ਜਾਓ। ਭਾਰਤੀ ਜਨਤਾ ਪਾਰਟੀ ਮੁਰਦਾਬਾਦ।
ਫਿਰੋਜ਼ਪੁਰ ਤੋਂ BJP ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। ਰਾਣਾ ਸੋਢੀ ਜਲਾਲਾਬਾਦ ਦੇ ਪਿੰਡ ਪ੍ਰਭਾਤ ਸਿੰਘ ਵਾਲਾ ਪਹੁੰਚੇ ਸਨ। ਇੱਥੇ ਕਿਸਾਨਾਂ ਨੇ ਕਾਲੀਆਂ ਝੰਡੀਆਂ ਨਾਲ BJP ਉਮੀਦਵਾਰ ਦਾ ਵਿਰੋਧ ਕੀਤਾ। ਇਸ ਦੌਰਾਨ ਪੁਲਿਸ ਨੂੰ ਭਾਰੀ ਮੁਸ਼ੱਕਤ ਕਰਨੀ ਪਈ। ਪੁਲਿਸ ਨੇ ਬੈਰੀਕੇਡਿੰਗ ਕਰਕੇ ਕਿਸਾਨਾਂ ਨੂੰ ਰੋਕਿਆ। ਇਸ ਮੌਕੇ ਰਾਣਾ ਗੁਰਮੀਤ ਸਿੰਘ ਸੋਢੀ ਨੇ ਕਿਸਾਨਾਂ ਨੂੰ ਅਪੀਲ ਕੀਤੀ ਕਿ ਕਿਸਾਨ ਉਹਨਾਂ ਨੂੰ ਵੋਟ ਪਾਉਣ, ਭਰੋਸਾ ਦਿੱਤਾ ਕਿ ਉਹ ਹਰ ਸਮੱਸਿਆ ਤੇ ਗੱਲ ਕਰਨਗੇ।
ਬਹੁਤ ਵਧੀਆ ਸ਼ੁਰੂਆਤ ਹੈ, ਦੇਖੋ ਲੋਕ ਖੜੇ ਨੇ।
ਸਰ, ਕਿਸਾਨ ਕਹਿੰਦੇ ਆ ਸੰਵਾਦ ਕਰਨਾ ਹੈ, ਗੱਲਬਾਤ ਕਰਨੀ ਹੈ, ਕੀ ਉਹਨਾਂ ਨਾਲ ਗੱਲਬਾਤ ਕੀਤੀ
ਦੇਖੋ, ਕਿਸਾਨਾਂ ਦੀ ਗੱਲਬਾਤ ਮੈਂ ਸੁਣ ਚੁੱਕਾ। ਇਲੈਕਸ਼ਨ ਤੋਂ ਬਾਅਦ ਉਹਨਾਂ ਦੀ ਗੱਲ ਅਸੀਂ ਗੱਲ ਕਰਾਂਗੇ। ਉਦੋਂ ਤੱਕ ਮੇਰੀ ਉਹਨਾਂ ਨੂੰ ਇਹ ਐਡਵਾਈਸ ਹੈ, ਬੇਨਤੀ ਹੈ ਕਿ ਆਪਦਾ ਆਰਾਮ ਦੇ ਨਾਲ ਇਲੈਕਸ਼ਨ ਦਾ ਜਿਹੜਾ ਪ੍ਰੋਸੈਸ ਹੈ, ਜਿਹਨੂੰ ਵੋਟ ਪਾਉਣੀ ਉਹਨਾਂ ਦੀ ਮਰਜ਼ੀ ਹੈ, ਲੇਕਿਨ ਸਾਨੂੰ ਪਾਉਣਗੇ ਤਾਂ ਚੰਗੇ, ਉਹਦਾ ਚੰਗਾ ਹੋਏਗਾ, ਅਸੀਂ ਉਹਨਾਂ ਦੀ ਮਦਦ ਕਰਾਂਗੇ ਔਰ ਸਾਡੀ ਜਿਹੜੀ ਵੋਟ ਦੀ ਤਾਕਤ, ਜਦੋਂ ਪਾਰਲੀਮੈਂਟ 'ਚ ਜਾਵਾਂਗੇ ਤਾਂ ਅਸੀਂ ਜਿਹੜੇ ਮਸਲੇ ਨੇ ਹੱਲ ਕਰਾਂਗੇ।